ਜੇਕਰ ਤੁਸੀਂ ਵੀ ਕਿਤੇ ਜਾਣ ਦੇ ਲਈ ਆਨਲਾਈਨ ਬਾਈਕ ਜਾਂ ਕੈਬ ਬੁੱਕ ਕਰਦੇ ਹੋ ਤਾਂ ਜਰਾ ਸਾਵਧਾਨ, ਕਿਉਂਕਿ ਅੱਜ ਤੁਹਾਨੂੰ ਇੱਕ ਅਜਿਹੀ ਖਬਰ ਦੱਸਣ ਜਾ ਰਹੇ ਹਾਂ ਜਿਸ ਦੇ ਨਾਲ ਸਭ ਦੇ ਹੋਸ਼ ਉੱਡ ਜਾਣਗੇ। ਦਰਅਸਲ ਇਹ ਪੂਰੀ ਵੀਡੀਓ ਜਿਹੜੀ ਹੈ ਇਹ mohali ਤੋਂ ਸਾਹਮਣੇ ਆਈ ਹੈ, ਜਿੱਥੇ mohali ਦੇ ਵਿੱਚ ਇੱਕ ਗਿਆਰ੍ਹਵੀਂ ਕਲਾਸ ਦੀ ਵਿਦਿਆਰਥਣ ਦੇ ਵੱਲੋਂ ਸਕੂਲ ਤੋਂ ਘਰ ਜਾਣ ਦੇ ਲਈ ਇੱਕ ਆਨਲਾਈਨ Ride Book ਕੀਤੀ ਜਾਂਦੀ ਹੈ। ਪਰ ਜਿਵੇਂ ਹੀ ਇਹ ਵਿਦਿਆਰਥਣ ਮੋਟਰਸਾਈਕਲ ਤੇ ਬੈਠ ਕੇ ਸਕੂਲ ਤੋਂ ਨਿਕਲਦੀ ਹੈ ਤਾਂ ਥੋੜ੍ਹੀ ਦੂਰ ਅੱਗੇ ਜਾਂਦੇ ਹੀ ਬਾਈਕ ਰਾਈਡਰ ਦੇ ਵੱਲੋਂ ਪੁੱਠੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਬਾਈਕ ਰਾਈਡਰ ਦੇ ਵੱਲੋਂ ਬੱਚੀ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ, ਉਸ ਨੂੰ ਗਲਤ ਤਰੀਕੇ ਦੇ ਨਾਲ ਟੱਚ ਕੀਤਾ ਜਾਂਦਾ ਹੈ। ਤਸਵੀਰ 'ਚ ਤੁਸੀਂ ਦੇਖ ਸਕਦੇ ਹੋ ਕਿ ਬਾਈਕ ਰਾਈਡਰ ਜਿਹੜਾ ਹੈ ਉਹ ਗਲਤ ਤਰੀਕੇ ਦੇ ਨਾਲ ਬੱਚੀ ਦੇ ਗੋਡੇ ਦੇ ਉੱਤੇ ਹੱਥ ਲਗਾ ਰਿਹਾ ਹੈ। ਜਦੋਂ ਲੜਕੀ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ ਤਾਂ ਇਹ ਬਾਈਕ ਰਾਈਡਰ ਉਸ ਨੂੰ ਧਮਕੀ ਦਿੰਦਾ ਹੈ। ਉਸ ਤੋਂ ਬਾਅਦ ਬਾਈਕ ਤੇਜ਼ੀ ਦੇ ਨਾਲ ਭਜਾਣੀ ਸ਼ੁਰੂ ਕਰ ਦਿੰਦਾ ਹੈ। ਜਦੋਂ ਲੜਕੀ ਨੂੰ ਕੁਝ ਗੜਬੜ ਲੱਗਦੀ ਹੈ ਤਾਂ ਉਸ ਗਿਆਰ੍ਹਵੀਂ ਜਮਾਤ 'ਚ ਪੜ੍ਹਦੀ ਹੋਈ ਬੱਚੀ ਦੇ ਵੱਲੋਂ ਇਸ ਦੀ ਵੀਡੀਓ ਰਿਕਾਰਡਿੰਗ ਕਰ ਲਈ ਜਾਂਦੀ ਹੈ ਤੇ ਹੁਣ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤਾਂ mohali ਦੀ ਇਹ ਪੂਰੀ ਘਟਨਾ ਹੈ, ਜਿਸ ਤੋਂ ਬਾਅਦ ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਪੁਲਿਸ ਦੇ ਪੁਲਿਸ ਵੀ ਜਿਹੜੀ ਹੈ ਹਰਕਤ ਦੇ ਵਿੱਚ ਆਈ ਤੇ ਲੜਕੀ ਦੇ ਵੱਲੋਂ ਖੁਦ ਵੀ ਜਿਹੜਾ ਹੈ ਜਾ ਕੇ ਇਸ ਪੂਰੇ ਮਾਮਲੇ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਗਈ ਤੇ ਹੁਣ ਇਹ ਰਾਈਡਰ ਜਿਹੜਾ ਹੈ ਉਹ ਪੁਲਿਸ ਅੜਿੱਕੇ ਆ ਗਿਆ। ਇਸ ਨੂੰ ਜਿਹੜਾ ਚੰਡੀਗੜ੍ਹ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਹੈ, ਮਨੀ ਮਾਜਰਾ ਤੋਂ ਇਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਤੇ ਇਸ ਦੇ ਵੱਲੋਂ ਸਾਰੀ ਗੱਲ ਜਿਹੜੀ ਹੈ ਕਬੂਲੀ ਗਈ ਹੈ। ਇਹ ਘਟਨਾ ਸਿਰਫ ਇੱਥੇ ਤੱਕ ਹੀ ਨਹੀਂ ਰੁਕੀ, ਜਦੋਂ ਪੁਲਿਸ ਹਿਰਾਸਤ ਦੇ ਵਿੱਚ ਇਸ ਨੂੰ ਲਿਆ ਗਿਆ ਤਾਂ ਉਦੋਂ ਵੀ ਬਹੁਤ ਹੈਰਾਨ ਕਰਨ ਵਾਲੇ ਖੁਲਾਸੇ ਹੋਏ। ਦਰਅਸਲ ਇਸ ਵਿਅਕਤੀ ਦਾ ਜੋ ਨਾਮ ਹੈ, ਜੋ ਉਸ ਐਪ ਦੇ ਉੱਤੇ ਨਾਮ ਆ ਰਿਹਾ ਸੀ ਉਹ ਕੁਝ ਹੋਰ ਆ ਰਿਹਾ ਸੀ, ਉਸ ਦੇ ਉੱਤੇ ਮੋਟਰਸਾਈਕਲ ਦਾ ਨੰਬਰ ਵੀ ਜਿਹੜਾ ਹੈ ਕੁਝ ਹੋਰ ਆ ਰਿਹਾ ਸੀ। ਪਰ ਜਦੋਂ ਇਹ ਲੜਕੀ ਕੋਲ ਪਹੁੰਚਿਆ ਤਾਂ ਉੱਥੇ ਦੂਸਰਾ ਮੋਟਰਸਾਈਕਲ ਹੋਰ ਕੰਪਨੀ ਦਾ ਤੇ ਦੂਸਰੇ ਨੰਬਰ ਦੀ ਬਾਈਕ ਲੈ ਕੇ ਪਹੁੰਚਿਆ ਤੇ ਉਸ ਤੋਂ ਬਾਅਦ ਜਦੋਂ ਲੜਕੀ ਨੂੰ ਸ਼ੱਕ ਹੋਇਆ ਤਾਂ ਲੜਕੀ ਦੇ ਵੱਲੋਂ ਇਸ ਦੀ ਵੀਡੀਓ ਜਿਹੜੀ ਉਹ ਬਣਾਈ ਗਈ ਤੇ ਉਸ ਤੋਂ ਬਾਅਦ ਹੁਣ ਪੁਲਿਸ ਕਾਰਵਾਈ ਹੋਈ ਹੈ। ਤੇ ਜਦੋਂ ਲੜਕੀ ਦੇ ਵੱਲੋਂ ਇਸ ਨੂੰ ਚੇਤਾਵਨੀ ਦਿੱਤੀ ਗਈ ਕਿ ਤੁਸੀਂ ਇੱਥੇ ਉਤਾਰ ਦਿਓ, ਮੈਂ ਤੁਹਾਡੇ ਨਾਲ ਸਫ਼ਰ ਨਹੀਂ ਕਰਨਾ, ਤਾਂ ਇਸ ਦੇ ਵੱਲੋਂ ਬਾਈਕ ਨੂੰ ਹੋਰ ਤੇਜ਼ੀ ਦੇ ਨਾਲ ਭਜਾਉਣਾ ਸ਼ੁਰੂ ਕਰਤਾ ਤੇ ਅੱਗੇ ਪਹੁੰਚ ਕੇ ਇੱਕ ਚੌਂਕ ਦੇ ਉੱਤੇ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਡਰ ਦੇ ਕਾਰਨ ਜਿਹੜਾ ਇਸ ਦੇ ਵੱਲੋਂ ਆਪਣੀ ਬਾਈਕ ਉੱਥੇ ਛੱਡ ਕੇ ਫਰਾਰ ਹੋਇਆ ਜਾਂਦਾ ਹੈ। ਤਾਂ ਹੁਣ ਪੁਲਿਸ ਦੇ ਅੜਿੱਕੇ ਚੜ੍ਹ ਗਿਆ। ਪੁਲਿਸ ਦੇ ਵੱਲੋਂ ਮਨੀ ਮਾਜਰਾ ਤੋਂ ਇਸ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਗਿਆ ਹੈ ਫਿਲਹਾਲ। ਪਰ ਚੰਡੀਗੜ੍ਹ mohali ਦੇ ਵਿੱਚ ਕੋਈ ਪਹਿਲੀ ਅਜਿਹੀ ਘਟਨਾ ਨਹੀਂ ਹੈ ਜਿਸ ਦੇ ਵਿੱਚ ਅਜਿਹੇ ਬਾਈਕ ਰਾਈਡਰਸ ਜਾਂ ਫਿਰ ਕੈਬ ਰਾਈਡਰਸ ਦੀ ਹਰਕਤ ਦੇਖਣ ਨੂੰ ਮਿਲੀ ਹੈ। ਇਸ ਤੋਂ ਪਹਿਲਾਂ ਵੀ ਜੇਕਰ ਗੱਲ ਕਰੀਏ ਤਾਂ mohali ਦੇ ਵਿੱਚੋਂ ਹੀ ਇੱਕ ਘਟਨਾ ਸਾਹਮਣੇ ਆਈ ਸੀ, ਜਿੱਥੇ ਇੱਕ ਕੈਬ ਡਰਾਈਵਰ ਦੇ ਵੱਲੋਂ ਇੱਕ ਲੜਕੀ ਨੂੰ ਪਹਿਲਾਂ ਬਦਤਮੀਜ਼ੀ ਕੀਤੀ ਗਈ। ਜਦੋਂ ਉਸਨੇ ਰਾਈਡਰ ਦਾ ਵਿਰੋਧ ਕੀਤਾ ਤਾਂ ਉਸ ਤੋਂ ਬਾਅਦ ਉਸ ਨੂੰ ਸੁਨਸਾਨ ਇਲਾਕੇ ਦੇ ਵੱਲ ਲੈ ਕੇ ਜਾ ਰਿਹਾ ਸੀ, ਤਾਂ ਲੜਕੀ ਦੇ ਵੱਲੋਂ ਆਪਣੇ ਘਰਦਿਆਂ ਨੂੰ ਲੋਕੇਸ਼ਨ ਭੇਜ ਕੇ ਜਿਹੜਾ ਹੈ ਉੱਥੇ ਬੁਲਾਇਆ ਗਿਆ ਤੇ ਉਸ ਤੋਂ ਬਾਅਦ ਸਾਰਾ ਮਾਮਲਾ ਜਿਹੜਾ ਪੁਲਿਸ ਦੀ ਨਿਗਾਹ ਦੇ ਵਿੱਚ ਲਿਆਂਦਾ ਗਿਆ ਤੇ ਹੁਣ ਉਹ ਰਾਈਡਰ ਜਿਹੜਾ ਹੈ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੈ। ਤਾਂ ਹੁਣ ਇਸ ਰਾਈਡਰ ਨੂੰ ਵੀ ਜਿਹੜਾ ਪੁਲਿਸ ਨੇ ਗ੍ਰਿਫਤਾਰ ਤਾਂ ਕਰ ਲਿਆ ਹੈ ਤੇ ਹੁਣ ਹੋਰ ਖੁਲਾਸੇ ਜਿਹੜਾ ਨੇ ਹੋ ਸਕਦੇ ਨੇ, ਪਰ ਇੱਥੋਂ ਮਾਨਸਿਕਤਾ ਦਾ ਅੰਦਾਜ਼ਾ ਲੱਗ ਸਕਦਾ ਹੈ ਕਿ ਦੇਰ ਦਰਾਡੇ ਜੇਕਰ ਕੋਈ ਆਪਣੇ ਘਰ ਜਾਂਦਾ ਹੈ, ਕੋਈ ਬੱਚੀ ਆਪਣੇ ਘਰ ਜਾਂਦੀ ਹੈ ਤੇ ਰਾਈਡਰ ਕਿਹੋ ਜਿਹੀਆਂ ਹਰਕਤਾਂ ਜਿਹੜੀਆਂ ਨੇ ਉਹਨਾਂ ਦੇ ਨਾਲ ਕਰਦੇ ਹੋਣਗੇ। ਤੇ ਉੱਥੇ ਹੀ ਜਿਹੜਾ ਹੈ ਲੜਕੀਆਂ ਨੂੰ ਵੀ ਇਹ ਗੱਲ ਦੀ ਜਾਣਕਾਰੀ ਜਿਹੜੀ ਆ ਉਹ ਦੇ ਦਈਏ ਕਿ ਜੇਕਰ ਕੋਈ ਵੀ ਰਾਈਡਰ ਤੁਹਾਡੇ ਨਾਲ ਅਜਿਹਾ ਕੁਝ ਮਿਸਬਿਹੇਵ ਕਰਦਾ ਹੈ ਤਾਂ ਤੁਸੀਂ ਐਮਰਜੈਂਸੀ ਕਾਲ ਦੇ ਉੱਤੇ ਜਿਹੜਾ ਹੈ ਸੰਪਰਕ ਕਰਕੇ ਉਸ ਦੀ ਸ਼ਿਕਾਇਤ ਕਰ ਸਕਦੇ ਹੋ। ਤੁਸੀਂ ਜਿਹੜੇ ਅੱਜ ਕੱਲ੍ਹ ਦੇ ਫੋਨਸ ਨੇ ਉਸ ਦੇ ਵਿੱਚ ਆਟੋਮੈਟਿਕਲੀ ਜਿਹੜਾ ਹੈ ਐਮਰਜੈਂਸੀ ਕਾਲ ਦਾ ਨੰਬਰ ਪਹਿਲਾਂ ਹੀ ਹੁੰਦਾ। ਤੁਸੀਂ ਆਪਣੇ ਲੌਕ ਵਾਲੇ ਬਟਨ ਨੂੰ ਲੰਬਾ ਚਿਰ ਜਦੋਂ ਪ੍ਰੈਸ ਕਰਕੇ ਰੱਖੋਗੇ ਤਾਂ ਵੀ ਤੁਹਾਨੂੰ ਕਈਆਂ 'ਚ ਆਪਸ਼ਨ ਮਿਲ ਜਾਂਦੀ ਹੈ, ਨਹੀਂ ਤਾਂ ਐਸ ਓ ਐਸ ਨਾਮ ਦੇ ਇੱਕ ਐਪਸ ਆਉਂਦੇ ਨੇ, ਉਸ ਦੇ ਵਿੱਚ ਤੁਸੀਂ ਆਪਣੇ ਕਿਸੇ ਕਰੀਬੀ ਦਾ ਵੀ ਨੰਬਰ ਜਿਹੜਾ ਉਹ ਪਾ ਸਕਦੇ ਹੋ, ਜਿਸ ਨਾਲ ਤੁਸੀਂ ਅਜਿਹੇ ਜਿਹੜੇ ਲੋਕ ਨੇ, ਇਹ ਦਰਿੰਦੇ ਨੇ ਜਿਹੜੇ ਸਮਾਜ ਦੇ ਵਿੱਚ ਘੁੰਮਦੇ, ਇਹਨਾਂ ਦਾ ਸ਼ਿਕਾਰ ਹੋਣ ਤੋਂ ਬਚ ਸਕਦੇ ਹੋ।